ਬਟਾਲਾ ਦੇ ਉਮਰਪੁਰਾ ਇਲਾਕੇ ਵਿੱਚ ਅੱਜ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿਸ ਦੌਰਾਨ ਸੜਕ ਤੋਂ ਲੰਘ ਰਹੀ ਗੈਸ ਪਾਈਪ ਫਟ ਜਾਂਦੀ ਹੈ, ਜਿਸ ਕਰਕੇ ਚਾਰ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਹਾਦਸਾ ਉਦੋਂ ਵਾਪਰਦਾ ਹੈ ਜਦੋਂ ਜ਼ਮੀਨ ਹੇਠਾਂ ਇੰਟਰਨੈਟ ਦੀ ਤਾਰ ਪੈ ਰਹੀ ਸੀ। ਜ਼ਮੀਨ ਹੇਠਾਂ ਪਹਿਲਾਂ ਤੋਂ ਹੀ ਗੈਸ ਲਾਈਨ ਪਾਈਪ ਪਈ ਹੋਈ ਸੀ ਅਤੇ ਇਹ ਤਾਰ ਉਸ ਗੈਸ ਲਾਈਨ ਪਾਈਪ ਨੂੰ ਜਾ ਕੇ ਲੱਗਦੀ ਹੈ, ਜਿਸ ਤੋਂ ਬਾਅਦ ਗੈਸ ਲੀਕ ਹੋਣ ਕਾਰਨ ਇੱਕ ਵੱਡਾ ਧਮਾਕਾ ਹੋ ਜਾਂਦਾ ਹੈ। ਉੱਥੇ ਹੀ ਨਜ਼ਦੀਕ ਦੁਕਾਨ ਦੇ ਅੰਦਰ ਵੀ ਅੱਗ ਦਾ ਧਮਾਕਾ ਹੋਇਆ, ਜਿਸ ਨਾਲ ਦੁਕਾਨ ਮਾਲਕ ਸਮੇਤ ਮੁਹੱਲੇ ਦੇ ਚਾਰ ਲੋਕ, ਜਿਨ੍ਹਾਂ 'ਚ ਦਸ ਸਾਲ ਦਾ ਬੱਚਾ ਵੀ ਸੀ, ਜ਼ਖਮੀ ਹੋ ਗਏ। ਬਟਾਲਾ ਦੇ ਡੀਐਸਪੀ ਸੰਜੀਵ ਕੁਮਾਰ ਅਤੇ ਐਸਡੀਐਮ ਵਿਕਰਮਜੀਤ ਸਿੰਘ ਦਾ ਵੀ ਕਹਿਣਾ ਹੈ ਕਿ ਇਸ ਮਾਮਲੇ 'ਚ ਉਹਨਾਂ ਵੱਲੋਂ ਅਤੇ ਪੁਲਿਸ ਵੱਲੋਂ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਹਾਦਸੇ ਪਿੱਛੇ ਜਿਸ ਦੀ ਵੀ ਲਾਪਰਵਾਹੀ ਸਾਹਮਣੇ ਆਵੇਗੀ, ਉਸ ਖਿਲਾਫ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਟਾਲਾ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ ਖਾਸ ਰਿਪੋਰਟ।
ਅ, ਸਾਡੇ ਕੋਲ ਅ, ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ। ਉਹਨਾਂ ਚਾਰ ਪੇ- ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਬਰਨ ਨੇ?
ਅ, ਇਹ 'ਚ ਟੋਟਲ ਚਾਰ ਪੇਸ਼ੈਂਟ ਸੀਗੇ। ਅ, ਇਹ 'ਚ ਇੱਕ ਬੱਚਾ ਸੀਗਾ ਦਸ ਸਾਲ ਦਾ ਤੇ ਅ, ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ ਤੀਹ ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ ਚਾਲੀ ਦੇ ਹੈਗੇ ਅਪਰੋਕਸੀਮੇਟ।
ਕਿੰਨੇ ਪਰਸੈਂਟ ਬਰਨ ਹੋਏ?
ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਅਹ, ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ ਦਸ ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਅਹ, ਜਲ ਗਿਆ ਸੀਗਾ ਤੇ ਇੱਕ ਹੋਰ ਅਹ, ਜ਼ਿਆਦਾ ਡਿਗਰੀ ਬਰਨ ਸੀਗੇ।
ਰੈਫਰ ਕੀਤਾ?
ਹਾਂਜੀ, ਰੈਫਰ ਸੀਗਾ ਇੱਕ ਇੱਕ ਅਹ, ਰਿਆਨ ਰੈਫਰ ਸੀਗਾ ਤੇ ਇੱਕ ਅਹ, ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ।
ਕੀ ਹੋਇਆ ਕੀ ਸੀ?
ਅਸੀਂ ਇੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਇੱਕ ਜਣਾ ਚਲ ਗਿਆ, ਦੋ ਜਣੇ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ। ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਤੇ ਛੇਕ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗ ਮਾਉਣ ਪੈ ਗਈ ਜੀ। ਚੀਕਾਂ ਮਾਰਦਾ ਪਿਆ, ਥਾਣਾ ਉਹ ਕਰਨਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨਹੀਂ ਪਈ। ਭੱਜੀਆਂ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨਹੀਂ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੀਆਂ ਸੀ। ਪਾਈਪ ਲਾਈਨਾਂ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਣ ਦੇ?
ਜਿਹੜੇ ਪੈਪ ਪਾਉਂਦੇ ਉਹਨਾਂ ਨੂੰ ਪੈਪ ਗੈਸ ਵਾਲਾ ਦਾ ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ, ਉਹਨਾਂ ਨੇ ਗੈਸ ਛੱਡ ਦਿੱਤੀ।
ਹਾਂ।
ਕਿਹਾ ਵੀ ਦੁਕਾਨਦਾਰ ਤੋਂ ਜਾਂਦਾ ਰਹੀ ਗੈਸ ਲੀਕ ਹੁੰਦੀ ਕਿ ਗੈਸ ਲੀਕ ਹੁੰਦੀ ਹੈ, ਉਹਨੇ ਕੁਝ ਨਹੀਂ ਕਿਹਾ।
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।
ਆਵਾਜ਼ ਆਈ ਠਾ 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 ਦੀ। ਅਸੀਂ ਕਿਹਾ ਗੋਲੀ ਗਾਲੀ ਚੱਲ ਗਈ ਏ, ਰੌਲੇ ਪੈ ਗਏ ਬੜਾ ਕੁਝ।
ਤੇ ਮੈਂ ਵੇਖਿਆ ਤੇ ਜਿਹੜਾ ਮੈਂ ਦੇਖਿਆ ਜਿਹੜਾ ਰਿਸ਼ਵ ਅਗਰਵਾਲ ਹੈ ਮੁੰਡਾ ਜਿਹਦੀ ਦੁਕਾਨ ਸੀ, ਉਹ ਦੌੜਾ ਦੌੜਾ ਬਾਹਰ ਦੌੜਿਆ, ਅੱਗ ਲੱਗੀ ਸੀ ਉਹਨੂੰ। ਅੱਗ ਲੱਗੀ ਸੀ, ਅੱਗ ਲੱਗੀ ਦੇ ਵਿੱਚ ਹੀ ਉਹ ਕੱਪੜੇ ਕੋਲੇ ਲਾਏ ਦੌੜ ਗਿਆ। ਸਾਹਮਣੇ ਨਾਈ ਦੁਕਾਨ ਹੈ, ਕੱਪੜੇ ਕੋਲੇ ਮੁੰਡਾ ਲਾਹ ਤੇ ਉਹਦੇ ਜਿਹਦੇ ਦਿਨ ਥੱਲੇ ਆਏ ਅਸੀਂ, ਮੇਰੀ ਛੋਟੀ ਭਰਜਾਈ ਹੈ, ਛੋਟਾ ਬ੍ਰਦਰ ਮੇਰਾ, ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਵੀ ਨਾਲ ਹੀ ਹੈ। ਇਹਨੂੰ ਵੇਖਿਆ ਤੇ ਫੜ ਲਓ ਫੜ ਲਓ ਪੈ ਗਈ।
ਕੀ ਹੋਇਆ ਕੀ, ਫਟਿਆ ਕੀ?
ਉੱਥੇ ਮਾਰੇ ਗੈਸ ਪਾ ਰਹੇ ਅੰਦਰ ਅੰਦਰ ਅਹ, ਠੀਕ ਹੈ ਜੀ, ਗੈਸ ਪਾ ਰਹੇ ਨੇ, ਉਹਦੀ ਪਾਉਂਦੇ ਪਏ ਨੇ ਅੰਡਰਗਰਾਉਂਡ, ਠੀਕ ਹੈ ਜੀ। ਸਾਡੀ ਦੁਕਾਨ ਦੇ ਲਾਗੇ ਤਾਰ ਤਾਰ ਜੀ
ਪਰ ਗੈਸ ਤੇ ਪਾਰਟੀ ਹੈ।
ਗੈਸ ਪਾਟੀ ਉੱਥੇ ਕਿਤੇ ਥ- ਅਹ ਜਿਹੜਾ ਗਟਰ, ਜਿਹੜਾ ਸੜਕ ਬਣੀ ਹੈ, ਗਟਰ ਦੇ ਹੈਗੇ ਨੀ ਜਿਹੜਾ ਪ- ਲੱਗਾ ਹੁੰਦਾ ਤੇ ਗਟਰ ਛੇਕਾਂ ਵਾਲਾ, ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ। ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ, ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ। ਇੱਕ ਵਾਰੀ, ਦੋ ਤਿੰਨ ਵਾਰੀ ਕਿਹਾ ਉਹਨਾਂ ਨੇ। ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਭਰ ਖਾਏਗਾ ਜਿੰਨਾ ਵੀ ਕੋਈ ਗਰਮੀ ਹੈ। ਉਹਨੇ ਦੋ ਤਿੰਨ ਵਾਰ ਕਿਹਾ ਉਹਨਾਂ ਨੂੰ ਬਾ ਬੰਦ ਕਰ ਦਿਓ ਮਗਰੋਂ।
ਕਿੰਨੇ ਲੋਕ ਜ਼ਖਮੀ ਹੋਏ?
ਹਾਂਜੀ, ਚਾਰ ਜੀ।
ਇਹ ਕੀ ਕਰਦੇ ਪਏ ਸੀ ਉੱਥੇ ਸਾਰੇ ਜਣੇ?
ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵ ਅਗਰਵਾਲ ਦੀ ਦੁਕਾਨ, ਸਾਡੀ ਆਪਣੀ ਹੈ, ਕਿਰਾਏ ਦਿੱਤੀ ਹੋਈ ਹੈ ਤੇ ਵਿਹਲੇ ਟਾਈਮ ਤੇ ਬਹਿ ਜੀਦਾ ਇੱਥੇ। ਹਾਂਜੀ ਹਾਂਜੀ ਉਹ ਥੱਲੇ ਜਿਹੜੀ ਸੜਕ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ, ਉਹਦੇ ਤੋਂ ਗੈਸ ਤੇ ਪੰਦਰਾਂ ਮਿੰਟ ਬਾਅਦ ਵੀ ਨਿਕਲਦੀ ਰਹੀ ਨਾ, ਪੰਦਰਾਂ ਮਿੰਟ ਬਾਅਦ।
मैं मेरा नाम जफर अली।
ਕੀ ਹੋਇਆ ਕੀ?
सर, मैं कुर्सी का काम कर रहा था दुकान में, पता नहीं क्या हुआ, वो पैप फट गया, पता नहीं क्या हुआ, गैस का गैस का पैप फट गया, आग आ गई अंदर, उसमें सारे जल गए। ये काम करता हूँ सर, क्या करता हूँ? नहीं सर, मैं मैं परदेसी बंदा हूँ, मैं सर अपना काम करता हूँ घूम फिर के।
ਤੇ ਇੱਥੇ ਉਮਰਪੁਰਾ ਅ, ਇਲਾਕੇ ਦੇ ਵਿੱਚ ਮਾਤਾ ਸੁਲੱਖਣੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਟੀ ਨੂੰ ਜਾਂਦਾ ਹੈ ਇਲਾਕਾ, ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਅ, ਦੁਕਾਨ 'ਚ ਚਲੀ ਗਈ ਤੇ ਦੁਕਾਨ ਉੱਤੇ ਉੱਥੋਂ ਰਾਹਗੀਰ ਇੱਕ ਜ਼ਖਮੀ ਹੋਏ। ਉਹ ਉੱਥੇ ਅਸੀਂ ਇੱਥੇ ਆਏ ਸੀ, ਏਅਰਟੈਲ ਵਾਲੇ ਅ, ਇੱਥੇ ਖੋਦ ਰਹੇ ਸੀ ਪਾਈਪ, ਜਿਹੜਾ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ। ਸ਼ਾਇਦ ਉਹਨਾਂ ਦੀ ਕਿਤੇ ਡਰਿਲ ਕਰਦੇ ਹੋਏ, ਜਿਸ ਤਰ੍ਹਾਂ ਪਾਈਪ ਤੋਂ ਪਾਈਪ ਅੱਗੇ ਜਾਂਦਾ ਉਹਨਾਂ ਨੇ, ਉਹ ਡਰਿਲ ਕਰਦੇ ਕਿਤੇ ਉਹ ਪਾਈਪ ਨੂੰ, ਜਿਹੜੀ ਗੁਜਰਾਤ ਗੈਸ ਵਾਲਿਆਂ ਦੀ ਪਾਈਪ ਇੱਥੋਂ ਨੀਚੇ ਜਾਂਦੀ ਆ, ਉਹਨੂੰ ਕਿਤੇ ਹਿੱਟ ਕਰ ਗਈ ਆ, ਉੱਥੋਂ ਲੀਕ ਕਰ ਗਈ। ਜਿਹੜੀ ਦੁਕਾਨ ਦੇ ਲਾਗੇ ਹੋਇਆ ਇਨਸੀਡੈਂਟ, ਉੱਥੇ ਸਾਹਮਣੇ ਸੀਵਰ ਦਾ ਵੀ ਇੱਕ ਹੋਲ ਹੈਗਾ, ਸੀਵਰ ਕਮ ਅ, ਜਿਹੜੀ ਆਪਣੀ ਡਰੇਨੇਜ ਦਾ ਹੈਗਾ, ਕਿਤੇ ਉੱਥੋਂ ਪਾਈਪ ਕਿਤੇ ਰਿਸਦੀ ਰਹੀ ਹੈ। ਦੁਕਾਨ ਦੇ ਅੰਦਰ ਏਸੀ ਸੀ, ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਅ, ਕਾਫੀ ਤਬਾਹ ਦੀ ਹੋ ਗਈ ਹੈ। ਏਸੀ ਨੂੰ ਅੱਗ ਲੱਗ ਗਈ ਹੈ, ਅੰਦਰ ਹਾਰਡਵੇਅਰ ਦੀ ਦੁਕਾਨ ਸੀ ਤੇ ਉਹਦਾ ਕਾਫੀ ਨੁਕਸਾਨ ਹੋਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ, ਉਹਨੂੰ ਵੀ ਕਾਫੀ ਸੀਰੀਅਸ ਰੂਪ ਵਿੱਚ ਇੰਜਰੀਜ਼ ਹੋਈ ਤੇ ਦੋ ਬੱਚੇ ਵੀ ਨੇ।
ਕਿੰਨੇ ਲੋਕ ਜਿਹੜੇ ਇੰਜਰਡ ਹੋਏ ਦੱਸੇ ਜਾਂਦੇ?
ਤੇ ਇੱਕ ਉੱਥੇ ਕੋਈ ਆਪਣਾ ਕੋਈ ਪ੍ਰਵਾਸੀ ਉੱਥੇ ਆਪਣੀ ਕੋਈ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ, ਇੱਕ ਉਹ ਹੈ, ਇੱਕ ਦੁਕਾਨਦਾਰ ਹੈ ਤੇ ਦੋ ਬੱਚੇ ਨੇ। ਬੱਚੇ ਤੇ ਲੱਤਾਂ ਤੇ ਹੈਗੇ ਨੇ, ਪਰ ਜਿਹੜੇ ਦੂਸਰਾ ਪ੍ਰਵਾਸੀ ਹੈ ਉਹਦੇ ਵੀ ਸਰੀਰ ਦੇ ਅਲੱਗ-ਅਲੱਗ ਅੰਗਾਂ ਤੇ, ਜਿਹੜਾ ਦੁਕਾਨਦਾਰ ਹੈ, ਦੁਕਾਨਦਾਰ ਦਾ ਥੋੜਾ ਜ਼ਿਆਦਾ ਬਰਨ ਹੈਗੀ ਹੈ। ਉਹ ਸਿਵਲ ਹਸਪੀਟਲ ਲੈ ਗਏ, ਪਤਾ ਲੱਗਾ ਕਿ ਸ਼ਾਇਦ ਇੱਕ ਨੂੰ ਰੈਫਰ ਵੀ ਕੀਤਾ। ਉਹ ਸਿਵਲ ਹਸਪੀਟਲ ਜਾ ਕੇ ਤੇ ਅਸੀਂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਵਿੱਚੋਂ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆਨੰਦ ਆ ਗਏ ਨੇ ਉੱਥੇ, ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈਪ ਪਈ ਆ ਦੋਵੇਂ ਮੌਕਿਆਂ ਤੋਂ ਜਿਹੜੇ ਇਹਨਾਂ ਦੇ ਸਗੇ ਨੇ, ਉੱਥੋਂ ਪਾਈਪਾਂ ਤੋਂ ਵਾਲਵ ਉਹਨਾਂ ਨੇ ਬੰਦ ਕਰਤੇ ਨੇ। ਐਚ ਡੀ ਡੀ ਮਸ਼ੀਨ ਮੰਗਾ ਕੇ ਤੇ ਉਹ ਟਰੇਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ, ਉਹਨੂੰ ਫਿਰ ਬਾਅਦ ਵਿੱਚੋਂ ਰਿਸਟੋਰ ਕਰਨਗੇ। ਇਹੋ ਜਿਹਾ ਤੇ ਥਰੂ ਆਊਟ ਲਗਭਗ ਇੰਡੀਆ ਹੀ ਇਹੋ ਹੀ ਪ੍ਰੋਸੈਸ ਹੈਗਾ, ਪ੍ਰੋਸੀਜਰ ਇਹੋ ਹੀ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਡਰ ਗਰਾਊਂਡ ਚੱਲਣਾ ਹੁੰਦਾ ਕਿ ਦੂਸਰੇ ਡਿਪਾਰਟਮੈਂਟ ਨੂੰ ਇਹ ਦੱਸਦੇ ਨੇ। ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ, ਉਹ ਵੀ ਆਪਣਾ ਪਹਿਲੇ ਹੋਲ ਦੇਖਦੇ ਨੇ। ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉੱਥੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ। ਬੇਸਿਕਲੀ ਜਿਹੜੀ ਡਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਹੈ ਕਿ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਣਗਹਿਲੀ ਦੇ ਨਾਲ ਜਾਂ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਈ ਹੋਵੇ ਤੇ ਪਾਈਪ ਰਿਸਾਵ ਹੋ ਗਿਆ ਤੇ ਉੱਥੋਂ ਕਿਤੇ ਇਮਿਸ਼ਨ ਕਿਤੇ ਹੋਈ ਆ ਤੇ ਫਿਰ ਉਹਦੇ ਨਾਲ ਅੱਗ ਫੜ ਨੇ। ਉਹ ਐਜ਼ ਸੱਚ ਨਹੀਂ ਹੈਗੀ। ਗੁਜਰਾਤ ਗੈਸ ਦਾ ਜਿਹੜਾ ਬਾਕੀ ਕੰਮ ਹੈ ਥਰੂ ਆਊਟ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ, ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇੰਸੀਡੈਂਟ ਵੇਖਣ 'ਚ ਨਹੀਂ ਆਉਂਦੇ। ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਤੁਸੀਂ ਵੀ ਇਹੋ ਦੇਖਿਆ ਹੋਣਾ ਕਿ ਸਾਡੇ ਵੀ ਨੋਟਿਸ 'ਚ ਪਹਿਲੀ ਵਾਰੀ ਇਸ ਤਰੀਕੇ ਦਾ ਇੰਸੀਡੈਂਟ ਆਇਆ। ਹੁਣ ਕਿਤੇ ਨਾ ਕਿਤੇ ਕਿਸੇ ਦੀ ਅਣਗਹਿਲੀ ਜ਼ਰੂਰ ਹੈਗੀ ਇਹਦੇ 'ਚ।
ਠੀਕ।
ਕਰ ਰਹੀ ਸੀ, ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਨੂੰ ਤੇ ਜਿਹੜਾ ਕਸੂਰ ਹੋਏਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਸਰ, ਕੀ ਹੁਣ ਤੱਕ ਸਾਹਮਣੇ ਆਇਆ ਕਿ ਨੈਗਲੀਜੈਂਸੀ ਕੀ ਹੈ ਹੋਇਆ ਕਿਵੇਂ ਹੈ? ਕਿਉਂਕਿ ਦੱਸਿਆ ਜਾ ਰਿਹਾ ਕਿ ਗੈਸ ਪਾਈਪ ਹੀ ਲੀਕ।
ਨੈਗਲੀਜੈਂਸ ਪ੍ਰਾਈਮਾ ਫਸਾਈ ਇਹੀ ਸਾਹਮਣੇ ਆਇਆ ਕਿ ਏਅਰਟੈਲ ਵਾਲੇ ਕੰਮ ਕਰ ਰਹੇ ਸੀਗੇ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਕੋਲ ਪਰਮਿਸ਼ਨ ਹੈ ਕਿਆ, ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈ ਅਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ। ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਅ, ਅ, ਨਿਯਮ ਅਨੁਸਾਰ ਕਾਰਵਾਈ ਹੋਏਗੀ, ਜੋ ਕਸੂਰਵਾਰ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਾਇਦਾ।
ਇੰਜਰਡ ਆ ਚਾਰ ਜਣੇ ਸ਼ਾਇਦ ਦੱਸੇ ਜਾ ਰਹੇ ਇੰਜਰਡ।
ਹਾਂਜੀ, ਅਸੀਂ ਉੱਥੇ ਹੀ ਜਾ ਰਹੇ ਹਾਂ, ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਅ, ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟ੍ਰੀਟਮੈਂਟ ਹੈ ਉਹ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ।